ਕਬੀਰ ਏਕ ਮਰੰਤੇ ਦੁਇ ਮੋਏ, ਦੁਇ ਮਰੰਤਹ ਚਾਰ, ਚਾਰ ਮਰੰਤਹ ਛ ਮੋਏ, ਚਾਰ ਪੁਰਖ ਦੁਇ ਨਾਰ। ਕਬੀਰ ਦੇਖ ਦੇਖ ਜਗ ਢੂੰਢਿਆ, ਕਹੂੰ ਨ ਪਾਇਆ ਠੌਰ। ਜਿਨ ਹਰ ਕਾ ਨਾਮ ਨ ਚੇਤਿਓ, ਕਹਾਂ ਭੁਲਾਨੇ ਔਰ। ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। ਸਾਕਤ ਸੰਗ ਨ ਕੀਜੀਐ, ਜਾ ਤੇ ਹੋਏ ਬਿਨਾਹ। ਕਬੀਰ।